ਜ਼ਮੀਨੀ ਵਿਵਾਦ ਨੂੰ ਲੈ ਕੇ ਹੋ ਰਹੀ ਪੰਚਾਇਤ 'ਚ ਦੋ ਗੁੱਟਾਂ ਵਿਚਕਾਰ ਹੋਈ ਝੜਪ, ਸਰਪੰਚ ਤੇ ਵੀ ਲੱਗੇ ਦੁਰਵਿਵਹਾਰ ਦੇ ਦੋਸ਼। ABOHAR ਦੇ ਵਿਧਾਨ ਸਭਾ ਹਲਕਾ ਬੱਲੋਆਣਾ ਦੇ ਪਿੰਡ ਕੇਰਾ ਖੇੜਾ 'ਚ ਜ਼ਮੀਨੀ ਵਿਵਾਦ ਨੂੰ ਲੈ ਕੇ ਚੱਲ ਰਹੀ ਪੰਚਾਇਤ ਦੌਰਾਨ ਦੋ ਧਿਰਾਂ ਵਿਚਾਲੇ ਜ਼ਬਰਦਸਤ ਲੜਾਈ ਹੋ ਗਈ, ਜਿਸ ਵਿੱਚ ਦੋ ਔਰਤਾਂ ਸਮੇਤ ਚਾਰ ਜਣਿਆਂ ਨੂੰ ਜ਼ਖਮੀ ਹਾਲਤ 'ਚ ਸਰਕਾਰੀ ਹਸਪਤਾਲ ਲਈ ਇਲਾਜ ਲਈ ਭੇਜਿਆ ਗਿਆ। ਪਿੰਡ ਦੇ ਸਰਪੰਚ ਨੇ ਉਕਤ ਵਿਅਕਤੀਆਂ ਖਿਲਾਫ ਸਦਰ ਥਾਣੇ ਵਿੱਚ ਉਸ ਨਾਲ ਧੱਕਾ ਮੁੱਕੀ ਕਰਨ ਅਤੇ ਪੰਚਾਇਤੀ ਰਾਜੀਨਾਮੇ ਨੂੰ ਪਾੜਨ ਸੰਬੰਧੀ ਸ਼ਿਕਾਇਤ ਦਰਜ ਕਰਾਈ ਹੈ, ਜਿਸ ਤੇ ਪੁਲਿਸ ਨੇ ਮਾਮਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸੇ ਦੌਰਾਨ ਜ਼ਖਮੀ ਹੋਏ ਦੂਸਰੀ ਧਿਰ ਮਨੋਹਰ ਲਾਲ ਪੁੱਤਰ ਕਿਸ਼ਨ ਲਾਲ ਅਤੇ ਸੰਤੋਸ਼ ਪਤਨੀ ਕਿਸ਼ਨ ਲਾਲ ਨੇ ਦੱਸਿਆ ਕਿ ਉਹਨਾਂ ਦੇ ਨਾਂ ਤੇ ਇੱਕ ਦੁਕਾਨ ਹੈ, ਜਦ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਉਸ ਦੁਕਾਨ ਵਿੱਚ ਹਿੱਸਾ ਲੈਣਾ ਚਾਹੁੰਦੇ ਨੇ, ਪਰ ਇਸ ਮਾਮਲੇ ਨੂੰ ਲੈ ਕੇ ਪਿੰਡ ਦੇ ਪੰਚਾਇਤ ਘਰ ਵਿੱਚ ਪੰਚਾਇਤੀ ਮੀਟਿੰਗ ਹੋ ਰਹੀ ਸੀ ਅਤੇ ਸਰਪੰਚ ਰਾਮ ਕੁਮਾਰ ਦੋਵੇਂ ਧਿਰਾਂ ਵਿੱਚ ਜ਼ਮੀਨ ਦੀ ਵੰਡ ਦਾ ਪੰਚਾਇਤੀ ਸਮਝੌਤਾ ਲਿਖਿਆ, ਪਰ ਉਸ ਨੂੰ ਨਕਾਰਦਿਆਂ ਪਹਿਲੀ ਧਿਰ ਦੇ ਲੋਕਾਂ ਨੇ ਉਸ ਤੇ ਹਮਲਾ ਕਰ ਦਿੱਤਾ ਤੇ ਉਸ ਦੀ ਕੁੱਟਮਾਰ ਕਰਕੇ ਜ਼ਖਮੀ ਕੀਤਾ। ਇਸੇ ਤਰ੍ਹਾਂ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਸਰਪੰਚ ਰਾਮ ਕੁਮਾਰ ਨੇ ਕਿਹਾ ਕਿ ਗੁੱਡੀ ਦੇਵੀ ਮਨੋਹਰ ਲਾਲ ਤੇ ਜ਼ਮੀਨੀ ਝਗੜੇ ਸੰਬੰਧੀ ਪੰਚਾਇਤੀ ਸਮਝੌਤਾ ਲਿਖਿਆ ਗਿਆ ਸੀ ਤੇ ਬਾਅਦ ਦੇ ਵਿੱਚ ਇਹ ਲੋਕ ਆਪਸ ਵਿੱਚ ਭਿੜੇ ਅਤੇ ਉਹਨਾਂ ਵੱਲੋਂ ਲਿਖਿਆ ਸਮਝੌਤਾ ਵੀ ਪਾੜ ਦਿੱਤਾ ਤੇ ਉਸ ਨੂੰ ਸੁੱਟਿਆ, ਉਸ ਨਾਲ ਧੱਕਾ ਮੁੱਕੀ ਵੀ ਕੀਤੀ ਅਤੇ ਉਸ ਨੂੰ ਦੇਖ ਲੈਣ ਦੀ ਧਮਕੀ ਦਿੱਤੀ, ਜਿਸ ਤੇ ਥਾਣਾ ਸਦਰ ਦੇ ASI Suresh Kumar ਨੇ ਤਫਤੀਸ਼ ਸ਼ੁਰੂ ਕਰਦੇ ਹੋਏ ਕਿਹਾ ਕਿ ਸਰਪੰਚ ਨਾਲ ਝਗੜਾ ਕਰਨ ਦੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਹਾਂਜੀ, ਕੀ ਨਾਮ ਹੈ?
ਮਨੋਹਰ ਲਾਲ ਨਾਮ ਹੈ ਜੀ।
ਕੀ ਗੱਲ ਕੀ ਹੋਈ ਹੈ?
ਗੱਲ ਕੀ, ਪੰਚਾਇਤ ਸੱਦੀ ਸੀ ਉਹਨੇ ਜ਼ਮੀਨ ਦੁਕਾਨ ਦੀ ਮਾਲਕੀ ਛਡਾਉਣ ਵਾਸਤੇ। ਸਾਡੇ ਕੋਲ ਪੱਕਾ ਸਬੂਤ ਹੈ ਜੀ, ਅਸੀਂ ਖਰੀਦੀ ਹੋਈ ਹੈ।
ਠੀਕ ਹੈ।
ਤੇ ਉਹ ਕਹਿੰਦੇ ਸਾਡੀ ਹੈ। ਇਸ ਵਾਸਤੇ ਸਰਪੰਚ ਨੇ ਰਾਜੀਨਾਮਾ ਲਿਖਤਾ ਦਿੱਤਾ ਵੀ ਆਪਦੀ ਕਾਗਜ਼ੀ ਕਾਰਵਾਈ ਕਰੋ ਤੁਸੀਂ ਵੀ ਸਰਕਾਰੀ ਦਫ਼ਤਰਾਂ 'ਚ, ਤੇ ਉਹਨਾਂ ਨੇ ਉਹ ਪਰਚਾ ਫਾੜਦਾ ਸਰਪੰਚ ਵਾਲੇ ਤੇ ਸਾਡੇ ਤੇ ਹੱਥ ਚੁੱਕਿਆ ਜੀ।
ਤੇ ਕੀ ਪੰਚਾਇਤ ਨੇ ਕਿਉਂ ਸ਼ਿਕਾਇਤ ਦਿੱਤੀ ਤੁਹਾਡੇ ਖਿਲਾਫ ਹੈ ਜਾਂ ਕੀ ਮਸਲਾ ਹੋ ਗਿਆ?
ਪੰਚਾਇਤ ਨੇ ਤਾਂ ਸਿੱਧੀ ਹੈ ਵੀ ਕਰੇ ਸੀ ਉਹਨਾਂ ਦੇ। ਪੰਚਾਇਤ ਨੂੰ ਅਸੀਂ ਕਿਹਾ ਸੀ ਵੀ ਪੰਚਾਇਤ ਘਰ 'ਚ ਸੱਦੋ ਤੁਸੀਂ, ਕੋਈ ਉੱਥੇ ਥਾਂ ਵਾਧੂ ਪਈ ਹੈ, ਪਰ ਉਹਨੇ ਆਪਣੇ ਪਰਸਨਲ ਘਰੇ ਸੱਦਿਆ। ਸਾਨੂੰ ਅੱਧਾ ਘੰਟਾ ਹੀ ਪਹਿਲਾਂ ਦੱਸਿਆ ਸੀ।
ਤੁਹਾਡੇ ਨਾਲ ਮਾਰਕੁੱਟ ਕਿਹਨੇ ਕੀਤੀ ਹੈ?
ਉਹ ਰਮੇਸ਼ ਜੀ, ਰਮੇਸ਼ ਤੇ ਮਹਿੰਦਰ ਤੇ ਉਹਨਾਂ ਦਾ ਭਾਣਜਾ ਸੀ ਬਿੱਟੂ। ਹਾਂਜੀ।
ਹੈਗਾ ਇੱਕ ਦੁਕਾਨ ਦਾ ਰੌਲਾ ਤੁਹਾਡਾ?
ਹਾਂਜੀ।
ਹਾਂ, ਕੀ ਤੇਰਾ?
ਰਾਜਪਾਲ ਜੀ।
ਰਾਜਪਾਲ, ਕੀ ਗੱਲ ਕੀ ਹੋਈ ਹੈ?
ਸਰ, ਸਾਡੇ ਕੋਈ ਘਰੇਲੂ ਪੰਚਾਇਤ ਹੈਗੀ ਸੀ ਜੀ, ਤੇ ਉੱਥੇ ਲੜ ਪਏ। ਮੈਂ ਗਿਆ ਹੋਇਆ ਸੀ ਨਾਨਕੇ ਵੈਸੇ ਹੀ, ਤੇ ਉੱਥੇ ਲੜਾਈ ਹੋ ਗਈ ਜੀ। ਉਸ ਤੋਂ ਬਾਅਦ ਫਿਰ ਬਾਹਰ ਆਏ, ਜਦ ਬਾਹਰ ਮੈਂ ਘਰੇ ਛੱਡਣ ਚੱਲਿਆ ਸੀ ਨਾਨੀ ਹੋਰਾਂ ਨੂੰ, ਤੇ ਉਹਨਾਂ ਨੇ ਰਾਹ 'ਚ ਫਿਰ ਸਾਨੂੰ ਕੁੱਟਿਆ ਜੀ।
ਸੰਤੋਸ਼ ਜੀ, ਕੀ ਗੱਲ ਹੋਈ ਤੁਹਾਡੇ ਨਾਲ?
ਸਾਨੂੰ ਤਾਂ ਪਤਾ ਨਹੀਂ ਸੀਗਾ ਵੀ ਉਹਨਾਂ ਨੇ ਧੋਖੇ ਨਾਲ ਸਾਨੂੰ ਬੁਲਾ ਕੇ ਤੇ ਘਰੇ ਸੱਦਿਆ ਸਰਪੰਚ ਨੇ।
ਤੇ ਕੀ ਗੱਲ ਕੀ ਹੋਈ ਸਰਪੰਚ ਕਰੇ?
ਮੈਨੂੰ ਤਾਂ ਐਵੇਂ ਨਹੀਂ ਪਤਾ ਸੀਗਾ ਪਹਿਲਾਂ ਤਾਂ।
ਸਰ, ਇੱਕ ਪੰਚਾਇਤ ਦੇ ਵਿੱਚ ਕੋਈ ਲੜਾਈ ਹੋਈ, ਝਗੜਾ ਹੋਇਆ ਹੈ, ਕੀ ਮਾਮਲਾ ਕੀ ਹੈ ਸਰ?
ਇਹ ਨਾ ਜੀ ਇਹਨਾਂ ਦਾ ਪਰਿਵਾਰਕ ਮਸਲਾ ਸੀਗਾ ਕੋਈ ਜਾਇਦਾਦ ਨੂੰ ਵੰਡ ਦੇ ਸੰਬੰਧ ਵਿੱਚ।
ਜੀ ਸਰ।
ਮਹਿੰਦਰ ਕੁਮਾਰ ਤੇ ਦੂਜਾ ਕ੍ਰਿਸ਼ਨ ਲਾਲ।
ਜੀ।
ਇਹ ਉਹ ਪੰਚਾਇਤ ਨੇ ਦੋਨਾਂ ਧਿਰਾਂ ਨੂੰ ਬੁਲਾ ਕੇ ਤੇ ਇਹਨਾਂ ਦਾ ਸਮਝੌਤਾ ਕਰਾਤਾ ਸੀਗਾ, ਜੋ ਜਿਵੇਂ ਇਹਨਾਂ ਦੇ ਹਿੱਸੇ ਬੰਦੇ ਉਹ ਸਾਰਾ ਫੈਸਲਾ ਕਰਾਤਾ ਸੀਗਾ ਤੇ ਜਿਹੜਾ ਰਾਜੀਨਾਮਾ ਉਹ ਜਿਹੜੀ ਪੰਚਾਇਤ ਦੀ ਲੈਟਰ ਪੈਡ ਉਹ 'ਤੇ ਲਿਖਤਾ ਸੀਗਾ ਜੀ। ਉਸ ਤੋਂ ਬਾਅਦ ਇਹ ਦੋਨੇ ਧਿਰਾਂ ਤੈਸ਼ ਵਿੱਚ ਆ ਗਈਆਂ, ਭੜਕ ਗਈਆਂ। ਭੜਕਣ ਦੇ ਵਿੱਚ, ਭੜਕਾਹਟ ਦੇ ਵਿੱਚ ਆ ਕੇ ਇਹਨਾਂ ਨੇ ਉਹ ਲਿਖਿਆ ਹੋਇਆ ਰਾਜੀਨਾਮਾ ਪਾੜਤਾ ਤੇ ਪੰਚਾਇਤ ਨਾਲ ਬਦਸਲੂਕੀ ਕੀਤੀ ਤੇ ਉੱਥੋਂ ਦੇ ਇੱਕ ਦੂਜੇ ਨੂੰ ਧਮਕੀਆਂ ਦਿੰਦੇ ਹੋਏ ਆਪਸ ਵਿੱਚ ਲੜਦੇ ਹੋਏ ਮੌਕੇ ਤੋਂ ਇਹ ਫਰਾਰ ਹੋ ਗਏ।
ਪੁਲਿਸ ਕੀ ਕਾਰਵਾਈ ਕਰ ਰਹੀ ਹੈ ਜੀ?
ਉਸ ਤੋਂ ਬਾਅਦ ਜੀ ਪੰਚਾਇਤ ਨੇ ਸਾਨੂੰ ਆਪਦੀ ਲੈਟਰ ਪੈਡ ਤੇ ਲਿਖ ਕੇ ਇਹਨਾਂ ਦੇ ਖਿਲਾਫ ਕਾਰਵਾਈ ਬਾਰੇ ਲਿਖ ਕੇ ਦਿੱਤਾ ਸੀਗਾ ਜੀ। ਤੇ ਜਦੋਂ ਇਹਨਾਂ ਨਾਲ ਸੰਪਰਕ ਕੀਤਾ ਤੇ ਇਹ ਕਹਿੰਦੇ ਅਸੀਂ ਐਡਮਿਟ ਹੋਏ ਹਾਂ ਜੀ, ਇੱਥੇ ਆ ਕੇ ਹਸਪੀਟਲ ਦਾਖਲ ਹੋ ਗਏ ਜੀ। ਤੇ ਇਹਨਾਂ ਦੀ ਐਮਐਲਆਰ ਆ ਗਈਆਂ ਜੀ, 4 ਐਮਐਲਆਰ ਆਈਆਂ। ਅੱਜ ਇਹਨਾਂ ਦੇ ਬਿਆਨ ਹਾਸਲ ਕਰਕੇ ਤੇ ਜਿਹੜੀ ਕਾਰਵਾਈ ਆ ਉਹ ਅਮਲ ਵਿੱਚ ਲਿਆਂਦੀ।